Sports Day ਤੇ ਆਪਣਾ ਇਵੈਂਟ ਕਰਾ ਰਹੇ ਹਾਂ ਔਰ ਹਰ ਸਾਲ ਦੀ ਤਰ੍ਹਾਂ ਅਸੀਂ ਇਵੈਂਟ ਕਰਾਉਂਦੇ ਹਾਂ। ਅਸੀਂ ਮਾਸਟਰ ਐਥਲੈਟਿਕ ਸਪੋਰਟਸ ਵੱਲੋਂ ਅੱਜ ਬੱਚਿਆਂ ਨੂੰ ਕੁਛ ਅੱਠ ਆਪਣਾ ਅੱਠ ਸੌ ਮੀਟਰ ਤੇ ਸੋਲਾਂ ਸੌ ਮੀਟਰ ਦੀਆਂ ਰੇਸਾਂ ਲਵਾ ਕੇ ਬੱਚਿਆਂ ਨੂੰ ਪ੍ਰਾਈਜ਼ ਡਿਸਟਰੀਬਿਊਸ਼ਨ ਕਰਾਂਗੇ। ਅਤੇ ਇਹ ਅਸੀਂ ਹਰ ਸਾਲ ਦੀ ਤਰ੍ਹਾਂ ਬੱਚਿਆਂ ਨੂੰ ਇਹੀ ਮਤਲਬ ਮੈਸੇਜ ਦਿੰਦੇ ਹਾਂ ਕਿ ਬੱਚੇ ਗੇਮਾਂ ਨਾਲ ਜੁੜਨ ਔਰ ਗੇਮਾਂ ਨਾਲ ਬੱਚੇ ਜੁੜਨਗੇ, ਇਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਦਾ ਗੇਮਾਂ ਦੇ ਨਾਲ ਹੀ ਭਵਿੱਖ ਬਣਦਾ ਜੀ। ਅਤੇ ਆਪਣਾ ਅੱਜ ਅਸੀਂ ਮਤਲਬ ਇਸ ਦੇ ਵਿੱਚ ਕੋਈ ਵੇਟ ਲਿਫਟਿੰਗ ਦੇ ਬੱਚੇ ਵੀ ਸਾਡੇ ਨਾਲ ਅਟੈਚ ਹੋਏ ਨੇ ਔਰ ਉਹਦੇ ਮੁਤਾਬਕ ਅਸੀਂ ਅੱਜ ਆਪਣਾ ਪ੍ਰਾਈਜ਼ ਵਗੈਰਾ ਡਿਸਟਰੀਬਿਊਸ਼ਨ ਕਰਾਂਗੇ ਜੀ। ਠੀਕ ਹੈ ਜੀ।
ਪ੍ਰਾਈਜ਼ ਦੇ ਕੇ ਥੋੜ੍ਹਾ ਹੌਸਲਾ ਵੀ ਵੱਧ ਜਾਂਦਾ।
ਪ੍ਰਾਈਜ਼ ਦੇ ਕੇ ਬੱਚਿਆਂ ਦਾ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਜੀ, ਬੱਚੇ ਅੱਗੋਂ ਗੇਮਾਂ ਨਾਲ ਜੁੜਦੇ ਨੇ। ਔਰ ਸਾਡਾ ਮੇਨ ਜਿਹੜਾ ਮੁੱਦਾ ਇਹੀ ਹੈ ਜੀ, ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਗੇਮਾਂ ਦੇ ਨਾਲ ਜੁੜ ਜੁੜ ਜੁੜਦੇ ਜੀ ਬੱਚੇ ਸਾਰੇ। ਹਾਂਜੀ
ਲੇਕਿਨ ਅੱਜ ਦੇ ਬੱਚੇ ਗੇਮਾਂ ਵੱਲ ਘੱਟ, ਗਲਤ ਕੰਮਾਂ ਵੱਲ ਜ਼ਿਆਦਾ ਜਾ ਰਹੇ ਜੀ।
ਹਾਂਜੀ ਅੱਜ ਦੇ ਬੱਚਿਆਂ ਦਾ ਕੁਛ ਜਿਹੜਾ ਧਿਆਨ ਹੈ ਜੀ ਗੇਮਾਂ ਵੱਲ ਘੱਟ ਹੈ ਅਤੇ ਸਾਡਾ ਮੇਨ ਮਕਸਦ ਇਹੀ ਹੈ ਕਿ ਬੱਚਿਆਂ ਨੂੰ ਅਸੀਂ ਗੇਮਾਂ ਨਾਲ ਜੋੜ ਰਹੇ ਸੀ। ਬੱਚਿਆਂ ਨੂੰ ਕਿ ਅਸੀਂ ਆਪਣੇ ਮਤਲਬ ਮਿਡਲ ਕਲਾਸ ਦੇ ਬੱਚੇ ਜਾਂ ਬਜ਼ੁਰਗ ਨੇ ਜਿਹੜੇ, ਸਭ ਨੂੰ ਅਸੀਂ ਮਤਲਬ ਇਹੀ ਮੈਸੇਜ ਦਿੰਦੇ ਹਾਂ ਜੀ, ਆਪਣਾ ਗੇਮਾਂ ਨਾਲ ਜ਼ਰੂਰ ਜੁੜਦੇ, ਦੇ ਨਾਲ ਬੱਚੇ ਆਪਣਾ ਬਿਮਾਰੀਆਂ ਤੋਂ, ਡਾਇਬੀਟੀਜ਼ ਹੈ ਜਿਵੇਂ, ਸਭ ਤੋਂ ਬੱਚੇ ਬਚੇ ਰਹਿਣਗੇ ਜੀ। ਕੋਈ ਨਾ ਕੋਈ ਪ੍ਰੋਬਲਮ ਨਹੀਂ ਬੱਚਿਆਂ ਨੂੰ ਆਉਂਦੀ। ਜਿਹੜਾ ਗੇਮਾਂ ਨਾਲ ਜੁੜਦਾ ਉਹ ਮਤਲਬ ਮੇਨ ਹੈਲਦੀ ਰਹਿੰਦਾ ਜੀ।
ਕਮੀ ਕਿੱਥੇ ਰਹਿ ਗਈ?
ਕਮੀ ਇਹੀ ਹੈ ਜੀ, ਬੱਚੇ ਅੱਜ ਕੱਲ੍ਹ ਆਪਣਾ ਥੋੜ੍ਹਾ ਜੰਕ ਫੂਡ ਜੰਕ ਫੂਡ ਜ਼ਿਆਦਾ ਖਾਂਦੇ, ਜਿਹਦੇ ਕਰਕੇ ਬੱਚੇ ਅੱਜ ਕੱਲ੍ਹ ਨਹੀਂ ਗੇਮਾਂ ਨਾਲ ਜੁੜਦੇ। ਬੱਚਿਆਂ ਨੂੰ ਇਹੀ ਮੈਸੇਜ ਅਸੀਂ ਦਿੰਦੇ ਹਾਂ ਜੀ, ਬੱਚੇ ਗੇਮਾਂ ਨਾਲ ਜੁੜਨ ਅਤੇ ਆਪਣਾ ਬਿਮਾਰੀਆਂ ਤੋਂ ਬਚਣ। ਗੇਮਾਂ ਨਾਲ ਜੁੜਨਗੇ ਬੱਚੇ, ਆਉਣ ਵਾਲੇ ਟਾਈਮ ਵਿੱਚ ਬੱਚਿਆਂ ਦਾ ਭਵਿੱਖ ਬਣੇਗਾ।
ਗੇਮ ਦੇ ਨਾਲ ਤੰਦਰੁਸਤ ਵੀ ਰਹਿੰਦੇ ਨੇ ਬੱਚੇ।
ਹਾਂ, ਗੇਮ ਦੇ ਨਾਲ ਜਿਹੜਾ ਬੱਚਾ ਗੇਮ ਨਾਲ ਜੁੜਦਾ ਉਹ ਤਾਂ ਤੰਦਰੁਸਤ ਰਹਿੰਦਾ ਹੀ ਰਹਿੰਦਾ ਜੀ। ਅਸੀਂ ਹਰ ਨੂੰ ਬੰਦੇ ਨੂੰ ਇਹੀ ਮੈਸੇਜ ਦਿੰਦੇ ਹਾਂ ਜੀ, ਉਹ ਗੇਮਾਂ ਨਾਲ ਜੁੜਨ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਬਿਮਾਰੀਆਂ ਤੋਂ ਬਚੇ ਰਹਿਣ।
ਤੁਹਾਡੇ ਕੋਲ ਕਿੰਨੇ ਕੁ ਬੱਚੇ ਆਉਂਦੇ ਨੇ, ਕਿਵੇਂ ਦੇ?
ਸਾਡੇ ਕੋਲ ਬੱਚੇ ਵੇਖੋ ਜੀ, ਤੀਹ ਪੈਂਤੀ ਚਾਲੀ ਬੱਚੇ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਟ੍ਰੇਨਿੰਗ ਦਿੰਦੇ ਹਾਂ। ਉਹਨਾਂ ਨੂੰ ਬੱਚੇ ਮਤਲਬ ਉਹਦੇ ਮਤਲਬ ਆਰ ਟ੍ਰੇਨਿੰਗ ਤੋਂ ਬਾਅਦ ਬੱਚੇ ਪੰਜਾਬ ਪੁਲਿਸ ਵਿੱਚ ਵੀ ਭਰਤੀ ਹੁੰਦੇ ਨੇ, ਆਰਮੀ 'ਚ ਵੀ ਭਰਤੀ ਹੁੰਦੇ ਨੇ।
ਫ੍ਰੀ ਦਿੰਦੇ ਹੋ ਜੀ?
ਹਾਂਜੀ ਹਾਂਜੀ ਫ੍ਰੀ ਕਰੀਦਾ ਜੀ ਬੱਚਿਆਂ ਨੂੰ ਆਪਣੇ ਕੋਲੋਂ। ਸਾਡਾ ਜਿਹੜਾ ਮਾਸਟਰ ਐਥਲੈਟਿਕ ਸਪੋਰਟਸ ਕਲੱਬ ਹੈ, ਉਹਦੇ ਵੱਲੋਂ ਅਸੀਂ ਬੱਚਿਆਂ ਨੂੰ ਡੋਨੇਟ ਕਰਦੇ ਹਾਂ ਸਭ ਕੁਛ।
ਹੁਣ ਤੱਕ ਤੁਹਾਡੇ ਬੱਚੇ ਕਿੱਥੇ ਕਿੱਥੇ ਖੇਡ ਆਏ ਨੇ?
ਬੱਚੇ ਹੁਣ ਤੱਕ ਸਾਡੇ ਵੇਖੋ ਜੀ ਬਾਹਰ ਆਪਣਾ ਡਿਸਟ੍ਰਿਕਟ ਲੈਵਲ 'ਤੇ ਖੇਡ ਰਹੇ ਨੇ, ਨੈਸ਼ਨਲ 'ਚ ਵੀ ਬੱਚੇ ਖੇਡ ਰਹੇ ਨੇ। ਜਿਹੜੇ ਬੱਚੇ ਸਾਡੇ ਨਾਲ ਜੁੜੇ ਨੇ, ਨੈਸ਼ਨਲ ਵਿੱਚ ਵੀ ਜਾ ਖੇਡ ਕੇ ਆਪਣਾ ਅੱਗੋਂ ਜਾ ਰਹੇ ਨੇ ਜੀ ਆਪਣਾ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਾਕੀ ਬੱਚਿਆਂ ਨੂੰ ਇਹੀ ਮੈਸੇਜ ਦਿੰਦੇ ਹਾਂ ਜੀ ਕਿ ਬੱਚੇ ਗੇਮਾਂ ਵੱਲ ਨਾਲ ਜੁੜਨ ਔਰ ਆਪਣਾ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਭਵਿੱਖ ਬਣਾਉਣ।
ਸਪੋਰਟਸ ਨੈਸ਼ਨਲ Sports Day ਮੌਕੇ ਮਾਸਟਰ ਐਥਲੈਟਿਕਸ ਕਲੱਬ ਵੱਲੋਂ ਅੱਜ ਇਹ ਖੇਡਾਂ ਦੇ ਆਯੋਜਨ ਦੇ ਮੌਕੇ ਜਿਹੜੇ ਅੱਜ ਦਿੱਤੇ ਗਏ, ਇਹਦੇ 'ਚ ਵੱਖੋ ਵੱਖ ਖਿਡਾਰੀਆਂ ਨੇ, ਜਿਹੜੇ ਵੱਖ-ਵੱਖ ਵਰਗ ਦੇ ਖਿਡਾਰੀਆਂ ਨੇ ਹਿੱਸਾ ਲਿਆ, ਜਿਹਦੇ 'ਚ ਦੌੜ, ਕਬੱਡੀ ਤੇ ਵੇਟ ਲਿਫਟਿੰਗ ਤੇ ਹੋਰ ਵੀ ਜੇ ਖਿਡਾਰੀ ਆ ਉਹ ਸ਼ਾਮਲ ਹੋਏ। ਸਾਰੇ ਜ਼ਿਲ੍ਹੇ ਦੇ ਖਿਡਾਰੀ ਸ਼ਾਮਲ ਹੋਏ, ਸਾਰੇ ਅੰਮ੍ਰਿਤਸਰ ਸ਼ਹਿਰ ਤੋਂ ਬਾਹਰ ਵੀ ਜਿਹੜੇ ਖਿਡਾਰੀ ਆ ਉਹ ਇਸ ਵਰ੍ਹਦੀ ਬਾਰਿਸ਼ ਦੇ ਵਿੱਚ ਉਹ ਸ਼ਾਮਲ ਹੋਏ। ਸੋ ਬਹੁਤ ਵੱਡਾ ਉਪਰਾਲਾ ਸੀ ਇਹ ਮਾਸਟਰ ਐਥਲੈਟਿਕ ਕਲੱਬ ਵੱਲੋਂ, ਕਿਉਂਕਿ ਨੌਜਵਾਨਾਂ ਨੂੰ ਪ੍ਰਮੋਟ ਕਰਨ ਵਾਸਤੇ, ਆਉਣ ਵਾਲੀ ਪਨੀਰੀ ਨੂੰ ਉਸ ਖੇਡਾਂ ਵਾਸਤੇ ਪ੍ਰਮੋਟ ਕਰਨ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਮੈਂ ਇਹਨਾਂ ਦੇ ਹੌਸਲੇ ਦੀ ਦਾਦ ਦੇਣਾ ਕਿ ਇੰਨੇ ਵਰ੍ਹਦੇ ਮੀਂਹ ਦੇ ਵਿੱਚ ਵੀ ਇਹਨਾਂ ਇੰਨਾ ਵੱਡਾ ਇਕੱਠ ਜਿਹੜਾ ਕੀਤਾ, ਇਹ ਦੱਸਦਾ ਹੈ ਕਿ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਹੁਣ ਓਲੰਪੀਅਨ ਬਣਨ ਜਾ ਰਹੀ ਹੈ, ਓਲੰਪੀਅਨ ਤੋਂ ਵੀ ਉੱਪਰ ਜਾ ਜਾ ਰਹੀ ਹੈ, ਕਿਉਂਕਿ ਜਿਹੜੇ ਪੰਜਾਬ ਦੀ ਪਨੀਰੀ ਆ ਇਹਨਾਂ ਨੂੰ ਪਿਛਲੀਆਂ ਸਰਕਾਰਾਂ ਨੇ ਕੋਈ ਪ੍ਰਮੋਟ ਹੀ ਨਹੀਂ ਕੀਤਾ, ਜਿਸ ਕਰਕੇ ਪੰਜਾਬ ਦੀ ਜਿਹੜੀ ਜਿੰਨੀਆਂ ਵੀ ਗੇਮਾਂ ਉਹ ਸਾਰੀਆਂ ਤਕਰੀਬਨ ਨਿਘਾਰ ਵੱਲ ਜਾ ਚੁੱਕੀਆਂ ਸਨ। ਹੁਣ ਜਿਹੜੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਪ੍ਰੋਗਰਾਮ ਕੀਤੇ ਗਏ, ਉਹਦੇ 'ਚ ਇਹ ਤੀਸਰਾ ਜਿਹੜਾ ਇਵੈਂਟ ਆ, ਉਹ ਤੀਸਰੀ ਜਿਹੜਾ ਸੀਜ਼ਨ ਆ ਉਹ ਸ਼ੁਰੂ ਕੀਤਾ ਗਿਆ, ਉਹਦੇ ਦੌਰਾਨ ਹੀ ਇਹ ਗੇਮਾਂ ਵੀ ਜਿਹੜੀਆਂ ਇਸ ਕਲੱਬ ਵੱਲੋਂ ਕਰਵਾਈਆਂ ਗਈਆਂ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਖਿਡਾਰੀਆਂ ਨੇ ਪਾਰਟੀਸਪੇਟ ਕੀਤਾ ਤੇ ਫਸਟ, ਸੈਕੰਡ ਤੇ ਥਰਡ ਪੋਜੀਸ਼ਨਾਂ ਹਾਸਲ ਕੀਤੀਆਂ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦੇ ਇਹਨਾਂ ਦੇ ਹੌਸਲਾ ਅਫਜ਼ਾਈ ਵੀ ਕਰਦਾ ਕਿ ਆਪਾਂ ਇਦਾਂ ਹੀ ਪੰਜਾਬ ਦਾ, ਆਪਣੇ ਸ਼ਹਿਰ ਦਾ, ਮਾਤਾ ਪਿਤਾ ਦਾ ਨਾਮ ਇਦਾਂ ਹੀ ਦੁਨੀਆ ਦੇ ਉੱਤੇ ਰੋਸ਼ਨ ਕਰੀਏ, ਤਾਂ ਜੋ ਸਾਡੇ ਕੋਚਾਂ ਦੇ ਵਿੱਚ ਵੀ ਇੰਨੀ ਕੁ ਸਪੀਡ ਭਰੀ ਜਾ ਸਕੇ ਕਿ ਅਸੀਂ ਨੈਸ਼ਨਲ ਲੈਵਲ ਪੱਧਰ ਦੇ, ਇੰਟਰਨੈਸ਼ਨਲ ਲੈਵਲ ਪੱਧਰ ਦੇ ਜਿਹੜੇ ਖਿਡਾਰੀ ਆ ਉਹ ਪੈਦਾ ਕੀਤੇ ਆ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਰ, ਜਿਹੜੇ ਬੱਚੇ ਖੇਡ ਕੇ ਆਉਂਦੇ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਸੀਐਮ ਸਾਹਿਬ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਹੁਣ ਜਿਹੜੇ ਜਿੰਨੇ ਵੀ ਹਾਕੀ ਦੇ ਖਿਡਾਰੀ ਭਾਰਤ ਦੇ ਸੀ, ਜਿਹੜੇ ਉੱਥੇ ਖੇਡ ਕੇ ਆਏ, ਮੈਚ ਜਿੱਤ ਗਏ, ਉਹਨਾਂ ਨੂੰ ਇੱਕ ਇੱਕ ਕਰੋੜ ਰੁਪਈਆ ਨਗਦ ਰਾਸ਼ੀ ਦਾ ਜਿਹੜਾ ਇਨਾਮ ਦਿੱਤਾ ਗਿਆ। ਹਰ ਇੱਕ ਪਲੇਅਰ ਨੂੰ ਇੱਕ ਇੱਕ ਕਰੋੜ ਰੁਪਈਆ ਦਿੱਤਾ ਗਿਆ। ਪਹਿਲੀਆਂ ਸਰਕਾਰਾਂ ਤੇ ਸਿਰਫ ਸਾਰਿਆਂ ਪਲੇਅਰਾਂ ਨੂੰ ਇੱਕ ਕਰੋੜ ਦਿੰਦੀਆਂ ਸੀ, ਇੱਧਰ ਪੰਜਾਬ ਸਰਕਾਰ ਨੇ ਇੱਕ ਪਲੇਅਰ ਨੂੰ ਇੱਕ ਇੱਕ ਕਰੋੜ ਰੁਪਈਆ ਦਿੱਤਾ ਗਿਆ। ਸੋ ਮੈਂ ਬਹੁਤ ਵੱਡੀ ਹੌਸਲੇ ਵਾਲੀ ਗੱਲ ਹੈ, ਬਹੁਤ ਵੱਡੇ ਖਿਡਾਰੀਆਂ ਦੇ ਮਾਨ ਸਨਮਾਨ ਦੀ ਗੱਲ ਹੈ। ਸੋ ਪੰਜਾਬ ਸਰਕਾਰ ਜਿੰਨਾ ਵੱਧ ਤੋਂ ਵੱਧ ਖੇਡ ਨੂੰ ਪ੍ਰਮੋਟ ਕਰਨ ਦੇ ਵਿੱਚ ਯੋਗਦਾਨ ਪਾ ਸਕਦੀ ਓਨਾ ਪਾਏਗੀ।
ਬੱਚਿਆਂ ਦਾ ਹੌਸਲਾ ਵੱਧਦਾ।
ਬੱਚਿਆਂ ਦਾ ਹੌਸਲਾ ਵਧਾਉਣ ਵਾਸਤੇ ਅਸੀਂ ਬਲਾਕ ਲੈਵਲ ਤੋਂ ਜਿਹੜੀਆਂ ਖੇਡਾਂ, ਡਿਸਟ੍ਰਿਕਟ ਲੈਵਲ ਤੋਂ, ਬਲਾਕ ਲੈਵਲ ਤੋਂ ਉੱਪਰ ਚੱਕ ਕੇ ਇਹਨਾਂ ਨੂੰ ਓਲੰਪੀਅਨ ਤੱਕ ਪਹੁੰਚਾਵਾਂਗੇ। ਸੋ ਇਹ ਸਾਡੀ ਪੰਜਾਬ ਸਰਕਾਰ ਦੀ ਪਹਿਲ ਆ।